ਆਗੂ ਸਾਥੀਓ, ਜੈ ਭੀਮ। ਅੱਜ ਸਾਡੇ ਮਨਰੇਗਾ ਦੀ ਟੀਮ ਵੱਖ-ਵੱਖ ਪਿੰਡਾਂ ਤੋਂ ਆਈ, ਜਿਹੜੇ ਕਿ ਮੁੱਠੀ ਭਰ ਲੋਕ ਜਿਹੜੇ ਇਕੱਠੇ ਹੋਏ ਆ। ਅੱਜ ਸਾਡੇ ਵਿਸ਼ਾ ਸੀਗਾ ਇੱਕ ਮੰਗ ਪੱਤਰ ਦੇਣ ਦੇ ਸੰਬੰਧ ਵਿੱਚ। ਉਹ ਮੰਗ ਪੱਤਰ ਕਿਹੜੇ ਸੀਗੇ, ਉਹ ਲਿਖੇ ਹੋਏ ਆ। ਇੱਕ ਹਫ਼ਤੇ ਦਾ ਅਲਟੀਮੇਟ ਦਿੱਤਾ ਆ। ਅੱਜ 21 ਤਰੀਕ ਆ, 21 ਤਰੀਕ ਮਹੀਨਾ ਪੰਜਵਾਂ, ਵਾਰ ਮੰਗਲ, ਐਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਇਕੱਠੇ ਹੋਏ ਆ। ਚੱਲਦੇ ਕੰਮ ਦੇ ਵਿੱਚ ਗਰਮੀ 'ਚ ਮੁੱਠੀ ਭਰ ਲੋਕ ਇਕੱਠੇ ਹੋਏ ਆ, ਪਰ ਬੇਨਤੀ ਆ ਕਿ ਜਿੰਨੇ ਵੀ ਆਗੂ ਹੈਗੇ ਆ, ਸਾਰਿਆਂ ਨੂੰ ਹੈਗੇ ਆ ਕਿ ਜਦੋਂ ਆਪਣੇ ਹੱਕਾਂ ਦੀ ਗੱਲ ਹੋਵੇ, ਉਹ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਫੈਸਲਾ ਕਰਨਾ ਹੈ। ਅੱਜ ਦੀ ਜਿਹੜੀ ਤੁਹਾਡੀ ਮੇਨ ਮੰਗ ਸੀਗੀ ਕਿ 2017 ਦੇ ਵਿੱਚ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਹੁਕਮ ਕੀਤੇ ਸੀਗੇ ਕਿ ਮਜ਼ਦੂਰ ਦੀ ਮਜ਼ਦੂਰੀ ਘੱਟੋ ਘੱਟ ਜਿਹੜੀ ਹੈਗੀ ਆ 24,000 ਹੋਣੀ ਚਾਹੀਦੀ ਹੈ। 30 ਨੂੰ ਗੁਣਾ ਕਰੀਏ 24,000 800 ਨਾਲ ਹਿਸਾਬ ਤੇ ਸਾਡਾ 24,000 ਰੁਪਈਆ ਬਣਦਾ ਹੈ। ਲੇਕਿਨ ਉਹ ਮਜ਼ਦੂਰੀ ਲਾਗੂ ਤਾਂ ਨਹੀਂ ਹੋਈ ਕਿ ਉਹ ਲੈਟਰ ਕਿਸੇ ਆਗੂ ਕੋਲੇ ਨਹੀਂ ਆਈ, ਨਾ ਸਾਡੇ ਮਜ਼ਦੂਰਾਂ ਕੋਲੇ ਪਹੁੰਚੀ। ਅੱਜ ਤੁਸੀਂ ਵੱਖ-ਵੱਖ ਪਿੰਡਾਂ ਤੋਂ ਮਜ਼ਦੂਰ ਆਗੂ ਪਹੁੰਚੇ ਹੋ। ਅੱਜ ਇਸ ਗੱਲ ਨੂੰ ਵੱਡੇ ਪੱਧਰ ਤੇ ਆਪਾਂ ਲਹਿਰ ਬਣਾ ਦਈਏ ਤੇ ਸਰਕਾਰ ਨੂੰ ਮਜਬੂਰ ਕਰ ਦਈਏ। ਹੋਰ ਵੀ ਬਹੁਤ ਸਾਰੇ ਮੁੱਦੇ ਆ ਜਿਹਦੇ ਵਿੱਚ, ਕੀ ਨਾਮ ਆ ਪੁੱਤ?
ਸੰਦੀਪ ਕੌਰ।
ਸੰਦੀਪ ਕੌਰ ਆਪਾਂ ਨੂੰ ਮੰਗ ਪੱਤਰ ਜਿਹੜਾ ਦਿੱਤਾ ਹੋਇਆ ਉਹ ਪੜ੍ਹ ਕੇ ਸੁਣਾਉਣਗੇ। ਇੰਨਾ ਕਹਿੰਦਾ ਹੋਇਆ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਸੰਦੀਪ ਕੌਰ।
ਸਮੂਹ ਮਜ਼ਦੂਰ ਵੈਲਫੇਅਰ ਸਭਾ ਰਜਿਸਟਰ ਨੰਬਰ ਦਫ਼ਤਰ ਵਾਲਮੀਕ ਰੋਡ, ਭਾਰਤ ਨਗਰ, ਫਿਰੋਜ਼ਪੁਰ ਸ਼ਹਿਰ। ਸੇਵਾ ਵਿਖੇ ਅੱਛਾ, ਵਧੀਆ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਰੋਡ। ਵਿਸ਼ਾ: ਜ਼ਿਲ੍ਹੇ ਫਿਰੋਜ਼ਪੁਰ ਦੇ ਪਿੰਡਾਂ ਵਿੱਚ ਨਰੇਗਾ ਮਜ਼ਦੂਰਾਂ ਨਾਲ ਆ ਰਹੀਆਂ ਮੁਸ਼ਕਲਾਂ ਸੰਬੰਧੀ। ਸ਼੍ਰੀਮਾਨ, ਨਿਮਰਤਾ ਸਹਿਤ ਬੇਨਤੀ ਹੈ ਕਿ ਨਹਿਰ 'ਤੇ ਕੰਮ ਕਰਨ ਵਾਲੇ ਮਜ਼ਦੂਰਾਂ ਦੇ ਮੇਟ ਫਰਜ਼ੀ ਬਣਾਏ ਹੋਏ ਹਨ, ਜਿਨ੍ਹਾਂ ਦਾ ਨਾ ਤਾਂ ਬਲਾਕ ਨਾਲ ਜ਼ਿੰਮੇਵਾਰ ਅਤੇ ਨਾ ਕੋਈ ਮਹਿਕਮਾ। MLA ਦੇ ਸਿਫਾਰਸ਼ ਮੇਟ ਬਣਾਏ ਹੋਏ ਹਨ, ਜਿਨ੍ਹਾਂ ਦੀ ਲੇਬਰ ਦੀ ਫੋਟੋ ਆਪਣੀ ਮਰਜ਼ੀ ਨਾਲ ਹੋਰ ਸਟਾਲਾਂ ਉੱਪਰ ਲਗਾਈ ਦਿੱਤੀ ਜਾਂਦੀ ਹੈ। ਚੋਖੇ ਮੋੜੇ ਦੀ ਅਮਨਦੀਪ ਕੌਰ ਵੱਲੋਂ ਸ਼ਿਕਾਇਤ ਲੋਕਪਾਲ ਵਿੱਚ ਸਾਬਤ ਹੋਈ ਹੈ। ਪਿੰਡ ਬੁਰਜ ਮੱਖਣਵਾਲ ਸਿੰਘ ਫਰਜ਼ੀ ਮੇਟ ਵਿਜੇ ਤਜਿੰਦਰ ਕੌਰ ਗੈਰ ਵਿਧਾਇਕ ਲੋਕਪਾਲ ਵਿੱਚ ਸਾਬਤ ਹੋਈ ਹੈ। ਪਿੰਡ ਤਰੀਕੇ ਨਾਲ ਬਣਾਏ ਗਏ ਕੰਮ ਰਹੇ ਹਨ। ਇਹਨਾਂ ਵੱਲੋਂ ਕੰਮ ਵਿੱਚ ਤਜਿੰਦਰ ਮੇਟ ਵੱਲੋਂ ਲੁੱਟ ਦੇ ਪੈਸਿਆਂ ਨਾਲ ਪਲਾਟ ਦੀ ਖਰੀਦ ਕਰ ਰਹੇ ਹਨ। ਪਿੰਡਾਂ ਦੀ ਪੜਤਾਲ ਕਰਵਾਈ ਜਾਵੇ। ਇਸ ਤੋਂ ਇਲਾਵਾ ਜ਼ਿਲ੍ਹਾ ਫਿਰੋਜ਼ਪੁਰ ਦੇ ਹੋਰ ਪਿੰਡਾਂ ਜਿਨ੍ਹਾਂ ਵਿੱਚ ਫਰਜ਼ੀ ਮੇਟ ਬਣਵਾਏ ਹੋਏ ਹਨ, ਖਾਰਸ਼ ਕਰਵਾਏ ਜਾਣ। ਪਿੰਡਾਂ ਦੀ ਲੇਬਰ ਵਿੱਚੋਂ ਉਹਨਾਂ ਦੀ ਸਹਿਮਤੀ ਨਾਲ ਮੇਟ ਚੁਣੇ ਜਾਣ, ਜਿਸ ਸੰਬੰਧੀ ਸਖਤ ਹਦਾਇਤਾਂ ਬਲਾਕ ਪ੍ਰਸ਼ਾਸਨ ਨੂੰ ਕੀਤੀਆਂ ਜਾਣ। ਬਲਾਕ ਵਿੱਚ GRS ਅਤੇ ਕੁਝ ਪ੍ਰਸ਼ਾਸਨ ਦੇ ਕਰਮਚਾਰੀ ਵੱਲੋਂ ਨਰੇਗਾ ਮਜ਼ਦੂਰ ਦੇ ਮੇਟਾਂ ਨੂੰ ਮਾੜਾ ਬੋਲਿਆ ਜਾਂਦਾ ਹੈ, ਜਿਸ ਨਾਲ ਲੋਕਤੰਤਰ ਦਾ ਘਾਣ ਕੀਤਾ ਜਾਵੇ। ਜੇਕਰ ਕੋਈ ਨਰੇਗਾ ਮਜ਼ਦੂਰ ਦੇ ਕੰਮ ਲੈਣ ਜਾਂ ਕੀਤੇ ਗਏ ਕੰਮ ਦੀ ਮਜ਼ਦੂਰੀ ਮਿਹਨਤਾਨਾ ਦੀ ਮੰਗ ਕਰਦੇ ਹਾਂ ਤੇ ਫਿਰ ਆਪਣੇ ਨਾਲ ਹੋ ਰਹੇ ਗਲਤ ਵਰਤਾਵ, ਧੱਕੇਸ਼ਾਹੀ ਬਾਰੇ ਲਿਖਤ ਕਰੇ ਅਤੇ ਬੋਲਦੇ ਹਨ, ਤਾਂ ਬਲਾਕ ਪ੍ਰਸ਼ਾਸਨ ਵੱਲੋਂ ਉਲਟ ਪੀੜਤ ਮਜ਼ਦੂਰਾਂ ਨੂੰ ਇਹੀ ਦਬਾਇਆ ਧਮਕਾਇਆ ਜਾਂਦਾ ਹੈ ਕਿ ਜਿਨ੍ਹਾਂ ਦੀ ਕੋਈ ਸੁਣਵਾਈ ਨਾ ਕਰਕੇ ਲੋਕਤੰਤਰ ਦੀ ਧੱਜੀਆਂ ਉਠਾਈਆਂ ਜਾਣ ਤੇ ਜਿਨ੍ਹਾਂ ਵਿੱਚ ਪਿੰਡ ਚੱਲ ਰਹੇ ਕੰਮਾਂ ਨੂੰ ਬਲਾਕਾਂ ਜਾਂ ਹੋਰ ਕਰਮਚਾਰੀ ਆਪਣੀ ਪੱਧਰ ਤੇ ਚੈੱਕ ਵਾਸਤੇ ਦਿੱਤੇ ਜਾਂਦੇ ਹਨ, ਪਰੰਤੂ ਕਿਸੇ ਵੀ ਕਰਮਚਾਰੀ ਅਧਿਕਾਰੀ ਪਾਸ I card ਦੇ ਵਗੈਰਾ ਨਹੀਂ ਹੁੰਦੇ, ਜਿਸ ਨੂੰ ਬਿਹਤਰ ਇੰਚਾਰਜ ਕੰਮ ਚੈੱਕ ਕਰਵਾਏ ਜਾ ਸਕੇ। ਆਪ ਜੀ ਵੱਲੋਂ ਵਾਰ-ਵਾਰ ਲਿਖਤੀ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਬਲਾਕ ਪ੍ਰਸ਼ਾਸਨ ਆਪਣੀ ਪੱਧਰ ਤੇ ਪੇਪਰ ਵਰਕ ਕਰਨ, ਫਿਰ ਵੀ ਬਲਾਕ ਦੇ ਕਰਮਚਾਰੀ ਵੱਲੋਂ ਪੇਪਰ ਵਰਕ ਮੇਟ ਜਾਂ ਮਜ਼ਦੂਰਾਂ ਰਾਹੀਂ ਕਰਵਾਉਣ ਲਈ ਕਿਹਾ ਜਾਂਦਾ ਹੈ, ਜਿਸ ਨਾਲ ਲੇਡੀਜ਼ ਮੇਟ ਆਉਣ ਜਾਂ ਕਿਸੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਬਲਾਕ ਪ੍ਰਸ਼ਾਸਨ ਦੇ ਕਰਮਚਾਰੀ ਲੇਡੀਜ਼ ਮੇਟਾਂ ਮਜ਼ਦੂਰਾਂ ਨੂੰ ਮਹਿਸੂਸ ਵੀ ਕਰਦੇ ਹਨ। ਇਸ ਲਈ ਲਿਖਤ ਹਦਾਇਤਾਂ ਜਾਣ ਕਿ ਨਰੇਗਾ ਸੰਬੰਧੀ ਕੋਈ ਵੀ ਪੇਪਰ ਵਰਕ ਦੀ ਜ਼ਿੰਮੇਵਾਰੀ ਬਲਾਕ ਦੇ ਗ੍ਰਾਮ ਸੇਵਕ ਦੀ ਫਕਸ ਕੀਤੀ ਜਾਵੇ। ਚੋਣ ਜਾਬਤਾ ਲੱਗਣ ਕਾਰਨ ਨਰੇਗਾ ਦੇ ਸਾਰੇ ਕੰਮ ਰੋਕ ਦਿੱਤੇ ਗਏ ਹਨ, ਜਦੋਂ ਕਿ ਕਈ ਕੰਮਾਂ ਪਹਿਲਾਂ ਤੋਂ ਹੀ ਪਾਸ ਹਨ। ਆਪ ਜੀ ਦੀ ਰਾਹੀਂ ਚੋਣ ਕਮਿਸ਼ਨਰ ਤੋਂ ਨਰੇਗਾ ਦੇ ਕੰਮ ਚਲਾਉਣ ਦੀ ਮਨਜ਼ੂਰੀ ਜਾਵੇ, ਜਿੱਤੀ ਜੋ ਬੇਰੁਜ਼ਗਾਰਾਂ ਨਰੇਗਾ ਮਜ਼ਦੂਰਾਂ ਨੂੰ ਲਗਾਤਾਰ ਕੰਮ ਮਿਲ ਸਕੇ। ਕਈ ਮੇਟ ਲੇਬਰ ਤੋਂ ਚੁਣੇ ਹੋਏ ਮੰਗ ਪੱਤਰ ਲੈ ਕੇ ਬਲਾਕ ਦਫ਼ਤਰ ਵਿੱਚ ਜਾਂਦੇ ਹਨ। ਬਲਾਕ ਦੇ ਕਰਮਚਾਰੀਆਂ ਵੱਲੋਂ ਉਹਨਾਂ ਦੀ ਜੋਬ ਕਾਰਡ ਜਾਣਬੁੱਝ ਕੇ ਡਿਲੀਟ ਕੀਤੇ ਜਾਂਦੇ ਹਨ ਅਤੇ ਉਹਨਾਂ ਨੂੰ ਕੰਮ ਤੋਂ ਅਧੂਰਾ ਰੱਖਿਆ ਜਾਂਦਾ ਹੈ, ਕਾਨੂੰਨ ਦੀ ਉਲੰਘਣਾ ਕੀਤੀ ਜਾਂਦੀ ਹੈ। ਰੇਲਵੇ ਪਟਰੀ ਦਾ ਨਰੇਗਾ ਮਜ਼ਦੂਰਾਂ ਨੂੰ ਏਰੀਆ ਮੁਤਾਬਿਕ ਬਲਾਕ ਸੰਬੰਧੀ ਕੰਮ ਵੰਡ ਕੇ ਦਿੱਤਾ ਜਾਵੇ। ਕੇਵਲ ਬਲਾਕ ਫਿਰੋਜ਼ਪੁਰ ਨੂੰ ਹੀ ਕੰਮ ਦਿੱਤਾ ਜਾਵੇ, ਬਾਕੀ ਕਿਸੇ ਵੀ ਬਲਾਕ ਜ਼ਿਲ੍ਹਾ ਫਿਰੋਜ਼ਪੁਰ ਨੂੰ ਨਰੇਗਾ ਮਜ਼ਦੂਰਾਂ ਨੂੰ ਰੇਲਵੇ ਪਟਰੀ ਦਾ ਕੰਮ ਨਹੀਂ ਦਿੱਤਾ ਜਾਵੇ। ਭਾਰਤ ਸਰਕਾਰ ਦਾ ਭਾਰਤ ਰਾਜ ਪੱਧਰ ਦੀ ਗਜ਼ਟ ਆਫ ਇੰਡੀਆ ਸੀਰੀਅਲ ਨੂੰ 24/9 ਮਿਤੀ 28/8/2017 ਪਾਸ ਕੀਤਾ ਹੋਇਆ ਹੈ ਕਿ ਮਜ਼ਦੂਰ ਦੀ ਪ੍ਰਤੀ ਮਹੀਨਾ ਮਜ਼ਦੂਰ ਘੱਟੋ ਘੱਟ 24,000 ਰੁਪਈਆ ਮੁਕੱਰਰ ਕੇ ਕੀਤੀ, ਪਰੰਤੂ ਭਾਰਤ ਦੇ ਕਿਸੇ ਵੀ ਰਾਜ ਵਿੱਚ ਕਿਸੇ ਦੀ ਮਜ਼ਦੂਰ ਨੂੰ 24,000 ਰੁਪਈਆ ਪ੍ਰਤੀ ਮਹੀਨਾ ਨਹੀਂ ਮਿਲ ਰਹੀ, ਜਿਸ ਕਾਰਨ ਭਾਰਤ ਸਰਕਾਰ ਦੇ ਗਜ਼ਟ ਨੋਟਿਸ ਦੀ ਉਲੰਘਣਾ ਹੋ ਰਹੀ ਹੈ ਅਤੇ ਮਜ਼ਦੂਰਾਂ ਨਾਲ ਧੱਕਾਸ਼ਾਹੀ ਹੋ ਰਹੀ ਹੈ। ਭਾਰਤ ਸਰਕਾਰ ਦੇ ਉਕਤ ਗਜ਼ਟ ਨੋਟਿਸ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਵਾਇਆ ਜਾਵੇ। ਕੁਝ ਵੀ RS ਦੀ ਲਾਪਰਵਾਹੀ ਨਾਲ ਕੁਝ ਪਿੰਡਾਂ ਦੇ ਮਸਟਰੋਲਾਂ ਜਾਣਬੁੱਝ ਤੇ ਜ਼ੀਰੋ ਵਿੱਚ ਪਾਏ ਜਾਂਦੇ ਹਨ ਕਿ ਤੁਸੀਂ ਮੋਹਰਾਂ ਸਾਈਨ ਕਰਵਾ ਕੇ ਲਿਆਏ, ਉਹਨਾਂ ਦੀ ਕਾਰਵਾਈ ਸੰਬੰਧੀ ਦਫ਼ਤਰਾਂ ਵਿੱਚ ਦਿੱਤੀਆਂ ਹੋਈਆਂ ਉਹਨਾਂ ਨੂੰ ਪੱਟ ਕੀਤਾ ਜਾਂਦਾ ਹੈ। ਨਹਿਰਾਂ 'ਤੇ ਕੰਮ ਕਰਨ ਵਾਲੇ ਵਰਕਰ, ਮਿਸਤਰੀ, ਬੇਲਦਾਰ ਅਤੇ JI ਆਪਣੀ ਮਨਮਰਜ਼ੀ ਨਾਲ ਬੰਦਿਆਂ ਦੀ ਸੂਚੀ ਬਣਾ ਕੇ ਬਲਾਕ ਦਫ਼ਤਰਾਂ ਵਿੱਚ ਮੰਗ ਪੱਤਰ ਬਣਾ ਲੈ ਕੇ ਜਾਂਦੇ ਹਨ। ਆਪਣੀ ਮਰਜ਼ੀ ਨਾਲ ਬਲਾਕ ਪ੍ਰਸ਼ਾਸਨ ਮਸਲਾ ਕਰਵਾ ਕੇ ਦਿੱਤੇ ਜਾਂਦੇ ਹਨ, ਜਿਹੜੇ ਪਿੰਡਾਂ ਵਿੱਚ ਮੰਗ ਪੱਤਰ ਕਾਫੀ ਲੰਮੇ ਸਮੇਂ ਤੋਂ ਦਿੱਤੇ ਜਾਂਦੇ ਹਨ, ਉਹਨਾਂ ਨੂੰ ਕੰਮ ਕਰਵਾਉਣ ਨਹੀਂ ਦਿੱਤਾ ਜਾਂਦਾ। ਜੇਕਰ ਉਹ ਪੁੱਛਦੇ ਹਨ ਤੇ ਉਹਨਾਂ ਬੰਦਿਆਂ ਦਾ ਕੰਮ ਕੀਤਾ ਜਾਵੇ। ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਜਵਾਬ ਕਿ ਉਹ ਕਹਿੰਦੇ ਕੱਲ੍ਹ ਮਸਟੋਲ ਕਢਵਾ ਕੇ ਲੈ ਕੇ ਆਏ ਹਨ। ਦਫ਼ਤਰੀ ਲੇਖ ਜੋਖਾ ਦੇ CIDO ਬਹੁਤ ਵਧੀਆ ਅਤੇ ਉਹਨਾਂ ਦੇ ਨਾਲ ਮਿਲੇ ਹੋਏ ਹਨ ਅਤੇ ਉਹਨਾਂ ਦੀ ਫੋਟੋ ਕਿਸੇ ਹੋਰ ਮਸਟੋਲਾਂ 'ਤੇ ਲਗਵਾ ਕੇ ਪੈਸਾ ਪਵਾਇਆ ਲਿਆ ਜਾਂਦਾ ਹੈ। ਕੰਪਿਊਟਰ ਦੇ ਲੇਖ ਜੋਖ ਕਰਨ ਵਾਲੇ ਲੋਕਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਜਿਹੜੇ ਮੰਗ ਪੱਤਰ ਤੋਂ ਸੀਵ ਹਨ, ਉਹਨਾਂ ਦੇ ਮਸਟੋਲ ਕੱਢੇ ਜਾਣ। ਗੈਰ ਕਾਨੂੰਨ ਨਾਲ ਨਹਿਰ ਵਿਭਾਗ ਮੰਗ ਪੱਤਰ ਉੱਪਰ ਮਸਟੋਲ ਕੱਢਣ ਲਈ ਕੋਈ ਸਰਕਾਰ ਵੱਲੋਂ ਕਾਨੂੰਨ ਪ੍ਰੋਸੈਸ ਨਹੀਂ ਹੈ। ਸਮੂਹ ਬਲਾਕਾਂ ਵੱਲੋਂ ਕੱਢੇ ਹੋਏ ਮਸਟੋਲਾਂ ਬਾਬਤ ਕੇਵਲ ਜੋਬ ਕਾਰਡ ਹੋਲਡਰ ਮਜ਼ਦੂਰ ਨੂੰ ਕੰਮ ਦਿੱਤਾ ਜਾਵੇ। ਇਸ ਤੋਂ ਇਲਾਵਾ ਜੋਬ ਕਾਰਡ ਨਾਲ ਸੰਬੰਧਿਤ ਹੋਰ ਪਰਿਵਾਰ ਕਿਸੇ ਵੀ ਮੈਂਬਰ ਨੂੰ ਕੰਮ ਨਹੀਂ ਦਿੱਤਾ ਜਾਵੇ। ਬਲਾਕ ਦਫ਼ਤਰ ਵਿੱਚ ਸਿਰਫ ਇਸ ਦੀ ਚੈਕਿੰਗ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੇ ਮਸਟਰੋਲਾਂ ਵਿੱਚ ਘਰੇ ਬੈਠੇ ਹੋਏ ਬੰਦਿਆਂ ਦੀ ਫੋਟੋ ਲਵਾ ਕੇ ਪੈਸਾ ਪਵਾਇਆ ਜਾ ਰਿਹਾ ਹੈ, ਉਹਨਾਂ ਦੀ ਕੋਈ ਵੀ ਚੈਕਿੰਗ ਨਹੀਂ ਕੀਤੀ ਜਾ ਰਹੀ ਹੈ, ਮਿਲੀ ਭਗਤ ਨਾਲ ਹੋ ਰਹੀ ਹੈ। ਜੋਬ ਕਾਰਡ ਜੁੜੇ ਹੋਏ ਗਰੀਬ ਪਰਿਵਾਰਕ ਮੈਂਬਰਾਂ ਨੂੰ ਕੰਮ ਦਿੱਤਾ ਜਾਵੇ। ਪਰਿਵਾਰਕ ਦਰਖਾਸਤਾਂ ਦਿੱਤੀਆਂ ਹੋਈਆਂ, ਅੱਛਾ, ਪੁਰਾਣੀਆਂ ਦਰਖਾਸਤਾਂ ਦਿੱਤੀਆਂ ਹੋਈਆਂ, ਉਹਨਾਂ ਦਰਖਾਸਤਾਂ ਨੂੰ ਪੁੱਟ ਅਪ ਕਰਵਾਉਣ ਅੱਜ ਮੌਕੇ 'ਤੇ ਹੀ ਕਰਵਾਈ ਦਿੱਤੀ ਜਾਵੇ। ਅਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਸਮੂਹ ਬਲਾਕਾਂ ਵਿੱਚੋਂ GRS ਅਤੇ ਬਲਾਕ ਪ੍ਰਸ਼ਾਸਨ ਨਰੇਗਾ ਮਜ਼ਦੂਰਾਂ ਅਤੇ ਉਹਨਾਂ ਦੇ ਮੇਟਾਂ ਨੂੰ ਗੁੰਮਰਾਹ ਕਰਕੇ ਨੰਬਰ ਦਿੱਤੇ ਜਾਂਦੇ ਹਨ ਕਿ ਤੁਸੀਂ ਇਸ ਨੰਬਰਾਂ ਤੋਂ ਗੱਲ ਕਰੋ ਅਤੇ ਆਪਣੇ ਸਭ ਅਤੇ ਇਹ ਤੁਹਾਨੂੰ ਕੰਮ ਦੇਣਗੇ। ਜਦੋਂ ਫੋਨ ਕਰਨ 'ਤੇ ਪਤਾ ਲੱਗਦਾ ਕਿ ਰਾਜਨੀਤਿਕ ਲੋਕਾਂ ਨੂੰ ਵੋਟ ਪਾਉਣ ਦਾ ਬਹੁਤ ਵਧੀਆ ਤਰੀਕਾ ਬਣਵਾਇਆ ਹੋਇਆ ਹੈ। ਮਜ਼ਦੂਰਾਂ ਨੂੰ ਜਬਰੀ ਰਾਜਨੀਤਿਕ ਲੋਕਾਂ ਨਾਲ ਜੋੜਨ ਦਾ, ਨਰੇਗਾ ਕਾਨੂੰਨ ਨੂੰ ਵੋਟ ਬੈਂਕ ਪਾਉਣ ਦਾ ਹਿੱਸਾ ਰੱਖਿਆ ਹੈ। ਇਸ ਉੱਪਰ ਸਖਤੀ ਨਾਲ ਆਦੇਸ਼ ਦਿੱਤੇ ਜਾਣ ਅਤੇ ਉਹ ਜੋ ਪ੍ਰਸ਼ਾਸਨ ਦਾ ਅਧਿਕਾਰੀ ਕਿਸੇ ਵੀ ਸਾਬਤ ਹੋਇਆ, ਉਹਨਾਂ ਉੱਪਰ ਕਾਨੂੰਨ ਕਾਰਵਾਈ ਕੀਤੀ ਜਾਵੇ। ਮਜ਼ਦੂਰਾਂ ਨੂੰ ਰਾਜਨੀਤਿਕ ਲੋਕਾਂ ਆਜ਼ਾਦ ਕਰਵਾਇਆ ਜਾਵੇ ਅਤੇ ਆਪਣੀ ਮਰਜ਼ੀ ਅਨੁਸਾਰ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ। ਆਪ ਜੀ ਨੂੰ ਮਿਤੀ 13/5/2024 ਨੰਬਰ 239 ਅਤੇ ਮਿਤੀ 16/5/2024 ਨੂੰ ਨੰਬਰ 270 ਤਹਿਤ ਮੰਗ ਪੱਤਰ ਦਿੱਤੇ ਗਏ ਸਨ। ਉਹਨਾਂ ਉੱਪਰ ਆਪ ਜੀ ਵਿਭਾਗ ਵੱਲੋਂ ਹੁਣ ਤੱਕ ਦੀ ਕਾਰਵਾਈ ਕੀਤੀ ਜਾਵੇ। ਉਸ ਦੀ ਪ੍ਰਸ਼ਾਸਨ ਦੀ ਕਾਪੀ ਸਭ ਨੂੰ ਦਿੱਤੀ ਜਾਵੇਗੀ। ਉਕਤ ਦਰਸਾਈਆਂ ਮੰਗਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਨਿਪਟਾਰਾ ਕੀਤਾ ਜਾਵੇ। ਸਭ ਨੂੰ ਲਿਖਤੀ ਦੱਸਿਆ ਜਾਵੇ ਅਤੇ ਸਮੂਹ ਬਲਾਕ ਦੀ ਮੀਟਿੰਗ ਸੱਦੀ ਜਾਵੇ ਤੇ ਜਥੇਬੰਦੀ ਦੇ ਮਜ਼ਦੂਰ ਸੰਘਰਸ਼ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਸਾਥੀਓ, ਆਹ ਲੈਟਰ ਰਹਿ ਗਈ ਆ, ਇਹਦੇ ਬਾਰੇ ਵੀ ਮੈਂ ਦੱਸਣਾ ਚਾਹੁੰਦਾ ਤੁਹਾਨੂੰ। ਵੈਸੇ ਕੁੜੀ ਬੋਲ ਕੇ ਦੱਸੇ ਤਾਂ ਚੰਗੀ ਗੱਲ ਆ। ਆਹ ਲਿਖਿਆ ਹੋਇਆ।
ਹਾਂ, ਕੁੜੀ ਬੋਲ ਦਿੰਦੀ ਹੈ।
ਇਹ ਹਿੰਦੀ 'ਚ ਮੈਂ ਤਾਂ ਅੱਗੇ ਬੋਲ।
ਇਹਨਾਂ ਦਾ ਫੋਟੋ ਵੀ ਮਾਰੀ ਜਾਂਦੇ।
ਧੋਖੇਸ਼ਾਹੀ ਹੋ ਰਹੀ।
ਬਸ ਐਂਡ ਵਾਲੀ ਕਰ ਲਓ। ਹਾਂ, ਐਂਡ ਵਾਲੀ।
ਮੈਂ ਪਹਿਲੀ ਵਾਰ।
ਚੱਲ ਉਧਰ।
श्रम और रोजगार मंत्रालय, नई दिल्ली, 28 अगस्त 2017। 2006 को ने केंद्रीय सरकार मजदूरी संहिता 1936, 1936 का 4 की धारा 1 की उप धारा ए धारा पत्र शास्त्री का प्रयोग करते हुए राष्ट्रीय प्रदर्शन संगठन द्वारा प्रकाशन उपकरण संघर्ष के आंकड़ों में आधार पत्र उक्त उपधारा एक केंद्रीय मजदूरी के रूप में 24,000 रूप में प्रति मास निश्चित करती है। 31/018/3/2007, DCSA के समिति का महानिदेशक।
24,000 ਰੁਪਈਆ ਮਹੀਨੇ ਦਾ ਪੰਜਾਬ ਸਰਕਾਰ ਨੂੰ ਨੋਟੀਫਿਕੇਸ਼ਨ ਕੇਂਦਰ ਸਰਕਾਰ ਨੇ ਕੀਤੇ ਹੋਏ 2017 ਦੇ ਵਿੱਚ ਵੀ ਮਜ਼ਦੂਰ ਦੀ ਮਜ਼ਦੂਰੀ ਘੱਟੋ ਘੱਟ 800 ਰੁਪਈਆ ਹੁੰਦੀ ਆ, ਤੇ 800 ਨੂੰ ਗੁਣਾ 30 ਨਾਲ ਕਰ ਦਿਓ ਤੇ ਤਾਂ ਹੁੰਦੀ ਤੁਹਾਡੇ ਤੋਂ, ਆਪ ਹੀ ਕੈਲਕੂਲੇਟਰ ਕਰ ਲਓ ਆਪਦੇ ਫੋਨ ਤੇ। ਲੇਕਿਨ ਇਹ ਪੂਰੀ ਜ਼ਿੰਮੇਵਾਰੀ ਨਾਲ ਲੋਕਾਂ 'ਚ ਇਹ ਗੱਲ ਆਣੀ ਆ, ਤਾਂ ਫਿਰ ਲੋਕਾਂ ਨੇ ਇਹ ਹਮਦਰਦੀ ਕਰਨੀ ਆ ਤੇ ਇਹਦੀ ਲੋੜ ਮਹਿਸੂਸ ਕਰਨੀ ਆ। ਉਹਦੇ ਲਈ ਜਲਦੀ ਮੀਟਿੰਗਾਂ ਦਾ ਦੌਰਾ ਬਣਾਉਣਾ, ਜਿੰਨੇ ਜਿੰਨੇ ਬਲਾਕ ਪ੍ਰਧਾਨ ਆਏ ਆ, ਤੁਸੀਂ ਲੇਬਰਾਂ ਇਕੱਠੀਆਂ ਕਰਨੀਆਂ, ਆਪਾਂ ਲੇਬਰਾਂ ਨੂੰ ਸੁਝਾਅ ਦੇਣੇ ਆ। ਲੇਬਰਾਂ ਇਕੱਠੀਆਂ ਕਰਕੇ ਇਹ ਤੁਹਾਡੇ ਪਾਵਰ ਨਾਲ ਬਣਨੀ ਆ। ਦੂਸਰਾ ਕਿ ਇਲੈਕਸ਼ਨ ਦਾ ਦੌਰਾ ਚੱਲਦਾ ਪਿਆ, ਜਿਹੜੇ ਇਲੈਕਸ਼ਨ ਵਾਲੇ ਸਾਨੂੰ ਇਹਦੀ ਜ਼ਿੰਮੇਵਾਰੀ ਲੈਂਦੇ ਆ ਕਿ ਭਾਈ ਐਮਪੀ ਦੀ ਚੋਣ ਹੋ ਰਹੀ ਆ, ਐਮਪੀ ਦੀ ਚੋਣ ਦੇ ਵਿੱਚ ਜੇ ਤੁਸੀਂ ਸਾਡਾ ਸਾਥ ਦਿੰਦੇ ਹੋ ਤਾਂ ਅਸੀਂ ਜਦੋਂ ਦਿੱਲੀ ਦੇ ਵਿੱਚ ਬੈਠਾਂਗੇ, ਉਦੋਂ ਤੁਹਾਡੇ ਨਾਲ ਐਮਪੀ ਦੇ ਅਹੁਦੇ ਤੇ ਬੈਠਿਆਂ ਦੀ ਜ਼ਿੰਮੇਵਾਰੀ ਦੇ ਨਾਲ ਤੁਹਾਡੇ ਨਾਲ ਜਾ ਕੇ ਸਰਕਾਰ ਤੋਂ ਦੁਬਾਰਾ ਨੋਟੀਫਿਕੇਸ਼ਨ ਫੇਰ ਕਰਾਵਾਂਗੇ, ਕਿਉਂਕਿ ਇਹ 7 ਸਾਲ ਪੁਰਾਣਾ ਹੈ, 7 ਸਾਲ ਪੁਰਾਣਾ ਹੈ ਕਿ ਇਹਦੇ ਵਿੱਚ ਜੇ ਅੰਕੜੇ ਹੋਰ ਵਿੱਚ ਜਮ੍ਹਾਂ ਕਰੀਏ ਜਿਹੜੇ ਹਰ ਸਾਲ ਵੱਧਦੇ ਆ, 6 ਮਹੀਨਿਆਂ ਬਾਅਦ ਵੱਧਦੇ ਆ, ਤੇ ਮੈਨੂੰ ਲੱਗਦਾ ਕਿ ਲਗਭਗ ਤੁਹਾਡੀ 1000 ਰੁਪਈਆ ਮਜ਼ਦੂਰੀ ਹੋ ਸਕਦੀ ਹੈ, 1000 ਰੁਪਈਆ। ਪਰ ਜੇ ਇਹ ਲਾਗੂ ਕਰਾਉਣਾ ਤਾਂ ਫਿਰ ਚੁੱਪ ਕਰਕੇ ਬੈਠਿਆ ਨਹੀਂ ਹੈ। ਆ ਵੇਖੋ ਨਾ, ਕਿਸਾਨ, ਆਪਾਂ ਆਨਲਾਈਨ ਬੋਲਦੇ ਪਏ ਆ, ਕਿਸਾਨ ਵਿਚਾਰੇ ਗਰੀਬ ਏ, ਉਹ ਧੁੱਪ 'ਚ ਬੈਠਦੇ ਨੇ, ਹੈਨਾ? ਉਹਨਾਂ ਦੇ ਹੱਕ ਕਿਤੇ ਸੰਵਿਧਾਨਕ ਲਿਖੇ ਨਹੀਂ ਹੋਏ, ਉਹ ਧੱਕਾ ਕਰਕੇ ਸਰਕਾਰ ਤੋਂ ਲੈ ਲੈਂਦੇ ਆ। ਤੁਹਾਡੇ 1952 ਚ ਸੰਵਿਧਾਨਕ ਹੱਕ ਲਿਖੇ ਆ ਔਰ ਤੁਸੀਂ ਅਮੀਰ ਹੋ, ਮਹਾਰਾਜੇ ਹੋ, ਤੁਹਾਨੂੰ ਪੈਸੇ ਦੀ ਲੋੜ ਨਹੀਂ ਹੈ ਤੇ ਤੁਸੀਂ ਘਰੇ ਬੈਠੇ ਰਹਿੰਦੇ। ਇਹ ਤਾਂ ਜ਼ਿੰਮੇਵਾਰੀ ਦੇ ਨਾਲ ਤੁਹਾਨੂੰ ਲਾਗੂ ਕਰਾਉਣਾ ਪੈਣਾ। ਇਹ ਮੇਰੀ ਬੇਨਤੀ ਹੈ ਕਿ ਮੈਂ ਹੁਣ ਦੁਬਾਰਾ ਫਿਰ ਤੁਹਾਡੇ ਚ ਆਉਣਾ। ਇੱਕ ਵਾਰੀ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ ਕਿ ਕਿਉਂਕਿ ਅੰਦਰ ਕੁੜੀ ਗਈ ਹੋਈ ਹੈ, ਜਿਹਦੇ ਸੰਬੰਧ ਚ ਆਪਾਂ ਅੱਜ ਇੱਥੇ ਅੰਦਰ ਰੂਬਰੂ ਹੋ ਕੇ ਆਏ ਆ, ਉਹਨੇ ਇਕੱਲੀ ਨੇ ਅੰਦਰ ਨਹੀਂ ਜਾਣਾ, ਮੈਂ ਉੱਥੇ ਜਾਣਾ, ਓਨਾ ਚਿਰ ਤੁਸੀਂ ਵੇਟ ਕਰੋ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ।